ਇੱਕ ਹੋਰ ਆਪਾਂ ਜਮਾ ਸਸਤਾ ਘਰ ਤੁਹਾਡੇ ਖਾਤਰ ਲੈ ਕੇ ਪਹੁੰਚਿਆ। ਤੁਸੀਂ ਦੇਖੋਗੇ ਵਧੀਆ ਘਰ ਹੈ, ਰੇਟ ਵੀ ਬਹੁਤ ਘੱਟ ਹੈ। ਰੇਟ ਮਾਲਕ ਨੇ ਸਿਰਫ ਸੱਤ ਲੱਖ ਰੁਪਈਆ ਕਿਹਾ, ਮੌਕੇ ਤੇ ਹੋਰ ਵੀ ਘਾਟਾ ਵਾਧਾ ਹੋ ਜਾਊਗਾ। ਤੇ ਗੱਲ ਆਪਾਂ ਪੂਰੀ ਕਰਦੇ ਹਾਂ ਅੱਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਵੀ ਆਪਦੀ ਕੋਠੀ, ਘਰ, ਮਕਾਨ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਭੇਜੋ। ਤੇ ਇੱਕ ਬੇਨਤੀ ਕਰੂੰਗਾ ਜੀ, ਤੁਸੀਂ ਕਮੈਂਟਾਂ ਦੇ ਵਿੱਚ ਬਹੁਤ ਸਾਰੇ ਕਹਿੰਦੇ ਹੋ ਵੀ ਅਸੀਂ ਘਰ, ਕੋਠੀ, ਮਕਾਨ ਵੇਚਣਾ ਹੈ। ਤੁਸੀਂ ਕਮੈਂਟਾਂ ਦੇ ਵਿੱਚ ਨਾ ਲਿਖਿਆ ਕਰੋ, ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਮੈਸੇਜ ਪਾ ਕੇ ਵੀਡੀਓ ਭੇਜ ਦਿਆ ਕਰੋ। ਮਕਾਨ ਦੀ ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਟੋਟਲ ਜਗ੍ਹਾ ਦੋ ਵਿਸਵੇ ਮਿਲ ਜਾਊਗੀ। ਦੋ ਵਿਸਵੇ ਜਗ੍ਹਾ ਹੈ ਤੇ ਟੋਟਲ ਜਿਹੜੀ ਜਗ੍ਹਾ ਸਾਰੀ ਇਹਨਾਂ ਨੇ ਛੱਤੀ ਹੋਈ ਹੈ ਜੀ। ਤੇ ਸੱਤ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕਿਹਾ। ਮਕਾਨ ਵਧੀਆ ਬਣਿਆ ਹੋਇਆ ਤੇ ਉੱਪਰ ਵੀ ਆਪਾਂ ਨੂੰ ਇੱਕ ਚੁਬਾਰਾ ਮਿਲ ਜੂਗਾ। ਤੇ ਸੱਤ ਲੱਖ ਰੁਪਈਆ ਕਿੰਨਾ ਕੁ ਹੁੰਦਾ ਜੀ? ਮਕਾਨ ਵੀ ਤੁਸੀਂ ਦੇਖੋ, ਬਟ ਇਹਨਾਂ ਨੇ ਵੀਡੀਓ ਆਪਣੇ ਕੋਲੇ ਨਹੀਂ ਬਣਾ ਕੇ ਭੇਜੀ, ਇਕੱਲੀਆਂ ਫੋਟੋਆਂ ਭੇਜੀਆਂ ਹੋਈਆਂ। ਤੁਹਾਨੂੰ ਲਗਭਗ ਸਾਰਾ ਕੁਝ ਵਧੀਆ ਤਰੀਕੇ ਨਾਲ ਪਤਾ ਲੱਗ ਹੀ ਜਾਊਗਾ ਜੀ। ਬਾਕੀ ਬਾਥਰੂਮ ਵਗੈਰਾ ਆਪਾਂ ਨੂੰ ਉੱਪਰ ਮਿਲ ਜਾਣਗੇ, ਜਿਵੇਂ ਕਿ ਤੁਸੀਂ ਫੋਟੋਆਂ 'ਚ ਦੇਖ ਰਹੇ ਹੋ ਜੀ। ਤੇ ਮਕਾਨ ਦੋ ਵਿਸਵੇ ਦਾ, ਜਿਹੜੀ ਆਪਣੇ ਕੋਲੇ ਲੋਕੇਸ਼ਨ ਪਹੁੰਚੀ ਆ ਉਹ ਹੈ ਜੀ ਮੋਰਿੰਡਾ। ਮੋਰਿੰਡਾ ਦੇ ਲਾਗੇ ਪੈ ਜਾਂਦਾ ਆਹ ਮਕਾਨ। ਮੋਰਿੰਡਾ ਤੋਂ ਕੋਈ ਜ਼ਿਆਦਾ ਨਹੀਂ, ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਇਹਨਾਂ ਦਾ ਪਿੰਡ ਆ ਮੋਰਿੰਡਾ ਤੋਂ ਚਾਰ ਪੰਜ ਕਿਲੋਮੀਟਰ ਦੂਰ। ਸੱਤ ਲੱਖ ਰੁਪਏ ਡਿਮਾਂਡ ਹੈ ਜੀ। ਤੇ ਵਧੀਆ ਮਕਾਨ ਬਣਿਆ ਹੋਇਆ ਤੇ ਰੇਟ ਵੀ ਇਹਨਾਂ ਨੇ ਠੀਕ ਹੀ ਲਾ ਕੇ ਭੇਜਿਆ। ਤੇ ਤੁਸੀਂ ਦੇਖਣਾ ਹੋਵੇ ਜਾ ਕੇ ਦੇਖ ਵੀ ਸਕਦੇ ਹੋ, ਠੀਕ ਹੈ ਜੀ। ਬਾਕੀ ਸਾਰਾ ਕੁਝ ਤੁਸੀਂ ਦੇਖ ਹੀ ਰਹੇ ਹੋ ਤੇ ਸਾਰਾ ਛੱਤਿਆ ਹੋਇਆ। ਜੇ ਆਪਾਂ ਬੈੱਡਰੂਮ ਦੀ ਗੱਲ ਕਰੀਏ ਤਾਂ ਨੀਚੇ ਆਪਾਂ ਨੂੰ ਤਿੰਨ ਬੈੱਡਰੂਮ ਮਿਲ ਜਾਣਗੇ, ਪੂਰੇ ਖੁੱਲ੍ਹੇ ਡੁੱਲੇ ਵਧੀਆ। ਇੱਕ ਕਿਚਨ ਤੇ ਉੱਪਰ ਜਾਣ ਵਾਸਤੇ ਪੌੜੀਆਂ, ਚੁਬਾਰਾ ਜੀ ਤੇ ਬਾਥਰੂਮ ਵਗੈਰਾ ਆਪਾਂ ਨੂੰ ਉੱਪਰ ਹੀ ਮਿਲਣਗੇ, ਨੀਚੇ ਨਹੀਂ ਮਿਲਣੇ ਜੀ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ। ਨੰਬਰ ਓਨਰ ਦਾ ਜਿਨ੍ਹਾਂ ਦਾ ਮਕਾਨ ਹੈ ਜਿਹੜਾ ਤੁਸੀਂ ਦੇਖ ਰਹੇ ਹੋ, ਆਪਾਂ ਦੇ ਰੱਖਿਆ ਸਕਰੀਨ ਤੇ ਜੀ। ਨੰਬਰ ਹੈ ਇਕਿਆਸੀ ਨੌ ਸੌ ਉਣੰਜਾ ਪੈਂਤੀ ਤਿੰਨ ਸੌ ਛਿਆਲੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰ ਦਿੰਦਾ ਜੀ, ਬਾਕੀ ਆਪਾਂ ਸਕਰੀਨ ਤੇ ਵੀ ਲਿਖ ਕੇ ਲਾ ਰੱਖਿਆ ਇਕਿਆਸੀ ਨੌ ਸੌ ਉਣੰਜਾ ਪੈਂਤੀ ਤਿੰਨ ਸੌ ਛਿਆਲੀ। ਇਸ ਨੰਬਰ ਤੇ ਗੱਲ ਤੁਸੀਂ ਮਾਲਕ ਨਾਲ ਕਰ ਲਿਓ, ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋ ਜਾਵੇਗੀ। ਤੇ ਨੰਬਰ ਵੀ ਮਿਲ ਗਿਆ, ਫੋਟੋਆਂ ਵੀ ਦੇਖ ਲਈਆਂ, ਮਕਾਨ ਵੀ ਸਾਰਾ ਦੇਖ ਲਿਆ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵਧੀਆ ਲੱਗੀ ਹੈ ਤਾਂ ਦੱਸਿਓ ਮੈਨੂੰ ਜਰੂਰ ਨੀਚੇ ਕਮੈਂਟ ਕਰਕੇ। ਜੇ ਵਧੀਆ ਲੱਗੀ ਤਾਂ ਲਾਈਕ ਸਾਰੇ ਜਣੇ ਜਰੂਰ ਕਰ ਦਿਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਸਾਰੇ ਜਣੇ ਲਾਈਕ ਕਰ ਦਿਓ। ਨੀਚੇ ਇੱਕ ਲਾਈਕ ਦਾ ਬਟਨ ਹੈ, ਸਾਰੇ ਜਣੇ ਕਲਿੱਕ ਕਰ ਦਿਓ।
ਤੇ ਨਾਲ ਦੀ ਨਾਲ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਤੇ ਹਰ ਰੋਜ਼ ਤੁਸੀਂ ਵੀਡੀਓ ਆਪਣੀ ਦੇਖਣਾ ਪਸੰਦ ਕਰਦੇ ਹੋ, ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ ਜੀ, ਉਹਨੂੰ ਵੀ ਕਲਿੱਕ ਲਾਜ਼ਮੀ ਕਰ ਦਿਓ। ਤੇ ਜੇ ਤੁਸੀਂ ਵੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਵੀ ਆਪਦੀ ਕੋਠੀ, ਘਰ, ਮਕਾਨ ਕਿਸੇ ਵੀ ਏਰੀਏ 'ਚ ਤੁਹਾਡੇ ਕੋਲੇ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕੁਛ ਨਹੀਂ ਹੁੰਦਾ ਜੀ, ਜਮਾ ਫਰੀ ਦੇ ਵਿੱਚ ਆਪਣਾ ਕੰਮ ਹੈਗਾ। ਬਾਕੀ ਆਪਣੇ ਕੋਲੇ ਕਮੈਂਟਸ ਜ਼ਿਆਦਾ ਆਉਂਦੇ ਹੁੰਦੇ ਆ ਜੀ, ਤੇ ਜਿੰਨੇ ਤੁਸੀਂ ਕਮੈਂਟ ਕਰਦੇ ਹੋ ਜੀ ਤੇ ਕਮੈਂਟਾਂ ਦੇ ਵਿੱਚ ਤੁਸੀਂ ਲਿਖ ਦਿੰਦੇ ਹੋ ਵੀ ਅਸੀਂ ਆਪਦੀ ਕੋਠੀ, ਮਕਾਨ, ਘਰ ਸੇਲ ਕਰਨਾ ਹੈ। ਜਿਹੜੇ ਸੇਲ ਕਰਨਾ ਚਾਹੁੰਦੇ ਆ ਉਹ ਜਿਹੜੇ ਕਮੈਂਟ ਕਰਦੇ ਆ ਉਹ ਕਮੈਂਟ ਨਾ ਕਰਿਆ ਕਰੋ ਜੀ, ਤੇ ਤੁਸੀਂ ਸਿੱਧਾ ਆਪਣੇ ਵੱਟਸਅੱਪ ਨੰਬਰ ਤੇ ਜਾਂ ਤਾਂ ਮੈਸੇਜ ਪਾ ਦਿਆ ਕਰੋ ਵੀ ਅਸੀਂ ਘਰ, ਕੋਠੀ, ਮਕਾਨ ਸੇਲ ਕਰਨਾ ਹੈ, ਜਾਂ ਫਿਰ ਸਿੱਧੀ ਆਪਣੇ ਕੋਲੇ ਵੀਡੀਓ ਬਣਾ ਕੇ ਹੀ ਭੇਜ ਦਿਆ ਕਰੋ, ਜਾਂ ਪੰਜ ਤੋਂ ਸੱਤ ਫੋਟੋਆਂ ਖਿੱਚ ਕੇ ਭੇਜ ਦਿਆ ਕਰੋ। ਉਹ ਤੋਂ ਬਾਅਦ ਐਡ ਆਪਾਂ ਲਗਾ ਦੇਵਾਂਗੇ ਜੀ, ਠੀਕ ਹੈ। ਬਾਕੀ ਕਮੈਂਟ ਕਰਕੇ ਜਰੂਰ ਦੱਸੋ, ਕਮੈਂਟ ਆਪਦਾ ਜਰੂਰ ਕਰਿਆ ਕਰੋ। ਬਾਕੀ ਟਾਈਮ ਕੱਢ ਕੇ ਤੁਸੀਂ ਆਉਂਦੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਇਸੇ ਤਰ੍ਹਾਂ ਆਪਦਾ ਪਿਆਰ ਹਮੇਸ਼ਾ ਤੁਸੀਂ ਬਣਾ ਕੇ ਰੱਖਿਓ ਜੀ ਚੈਨਲ ਤੇ, ਤੇ ਮਿਲਦੇ ਹਾਂ ਜਲਦੀ ਆਪਾਂ ਜੀ।